ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ GuRi। ਸਵਾਗਤ ਹੈ ਤੁਹਾਡਾ ਆਪਣੇ YouTube channel Kissan pashu palak ਤੇ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਬਣਾ ਰਿਹਾ ਦੋਸਤੋ ਆਪਣੇ ਫਾਰਮ ਤੋਂ। ਐਡਰੈਸ ਮੈਂਸ਼ਨ ਕਰ ਦਿੰਦੇ ਆ, ਉਗਰਾਹਾਂ ਪਿੰਡ, ਡਿਸਟ੍ਰਿਕਟ ਸੰਗਰੂਰ ਚ ਪੈ ਜਾਂਦਾ ਹੈ। ਜੇ ਗੱਲ ਕਰੀਏ ਇਹਦੇ ਇਰਦ ਗਿਰਦ ਪਿੰਡ ਪੈ ਜਾਂਦੇ ਨੇ ਜਖੇਪਲ, ਬਖਸ਼ੀਵਾਲ, ਛਾਜਲੀ। ਇਹ ਜ਼ਿਲ੍ਹੇ ਸੰਗਰੂਰ ਦਾ ਪਿੰਡ ਹੈ ਦੋਸਤੋ। ਸੁਨਾਮ ਸ਼ਹਿਰ ਤੋਂ 10 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਬਰੇਟਾ ਰੋਡ ਤੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੋ ਝੋਟੀਆਂ ਫੋਰ ਸੇਲ ਨੇ। ਇੱਕ ਹੈਗੀ ਹੈ ਨੀਲੀ ਰਾਵੀ, ਜਿਹੜੀ ਕੱਟੀ ਸਾਹਮਣੇ ਕੈਮਰੇ 'ਚ ਨਜ਼ਰ ਆ ਰਹੀ ਹੈ। ਇੱਕ ਮੋਹਰਾ ਨਸਲ ਦੀ ਹੈ, ਅਰਜਨ ਦੀ ਕੱਟੀ ਹੈ। ਇਹ ਹੈਗੀ ਹੈ ਨੀਲੀ ਰਾਵੀ ਦੀ ਕੱਟੀ ਜਿਹੜੀ ਦੋਸਤੋ, ਇਹ ਹੈਗੀ ਹੈ ਨਾਭੇ ਵਾਲੇ ਫਾਰਮ ਦੇ, ਨਾਭਾ ਫਾਰਮ ਦੇ ਸਰਕਾਰੀ ਸੀਮਨ ਦੀ ਕੱਟੀ ਹੈ ਤੇ ਮਦਰ ਰਿਕਾਰਡ ਇਹਦਾ 15 ਕੁ ਲੀਟਰ ਦਾ ਰਿਹਾ। ਮਦਰ ਇਹਦੀ ਹੈ ਨਹੀਂ ਇਸ ਟਾਈਮ ਆਪਣੇ ਕੋਲ, ਸੇਲ ਹੋ ਚੁੱਕੀ ਹੈ। ਇਸ ਕੱਟੀ ਦੀ ਏਜ ਹੈਗੀ ਹੈ ਸਿਰਫ 13 ਮੰਥ ਦੀ ਏਜ ਹੈ ਤੇ ਇਹਦੀ 28,000 ਰੁਪਏ ਆਪਾਂ ਡਿਮਾਂਡ ਕਰਦੇ ਹਾਂ। ਤੇ ਮੂੰਹ ਮੱਥਾ ਕੱਟੀ ਦਾ ਦੇਖ ਸਕਦੇ ਹੋ, ਸਿੰਗ ਬਿਲਕੁਲ ਨਾਲ ਹੀ ਮੋੜੀ ਆਉਂਦੀ ਹੈ, ਕੁੰਡਾ ਸਿੰਗ ਕਰੂਗੀ। ਪਿਓਰ ਨੀਲੀ ਦੀਆਂ ਅੱਖਾਂ ਨੇ ਦੋਵੇਂ, ਨਿਸ਼ਾਨ ਪੂਰੇ ਨੇ, ਚਾਰੇ ਪੈਰਾਂ ਤੇ ਨਿਸ਼ਾਨੀਆਂ ਕਵਰ ਕਰਦੀ ਹੈ। ਤੇ ਪੂੰਛ ਥਣ ਦਿਖਾ ਦਿੰਦੇ ਆ ਦੋਸਤੋ, ਕੋਸ਼ਿਸ਼ ਕਰਦੇ ਹਾਂ ਥਣ ਦਿਖਾਉਣ ਦੀ, ਜੇ ਦਿਖਾਊਗੀ ਤਾਂ। ਸੀਲ ਬਹੁਤ ਹੈ ਕੱਟੀ, ਕੱਲਾ ਕੱਲਾ ਥਣ ਲੱਗਿਆ, ਨਿਖੜਵੇਂ ਥਣ ਨੇ, ਝੋਲੀ ਬਹੁਤ ਹੈ। ਤੇ ਬਾਕੀ ਤੋਰ ਕੇ ਕੱਟੀ ਦਿਖਾ ਦਿੰਦੇ ਆ। ਖੋਲੀ ਵੀਰ, ਐ ਨੂੰ ਘੁਮਾ ਲੈ। ਕੱਦ ਵੱਡ ਦੇਖ ਸਕਦੇ ਹੋ ਦੋਸਤੋ, 13 ਕੁ ਮਹੀਨਿਆਂ ਦੀ ਉਮਰ ਹੈ ਕੱਟੀ ਦੀ। ਘੁਮਾ ਲੈ ਬਾਈ। ਮੂੰਹ ਮੱਥਾ ਦੇਖ ਸਕਦੇ ਹੋ, ਚਾਰੇ ਪੈਰਾਂ ਤੇ ਨਿਸ਼ਾਨੀਆਂ ਕਵਰ ਕਰਦੀ ਹੈ। ਸਿੰਗ ਬਿਲਕੁਲ ਕੁੰਡਾ ਕਰਦੀ ਆਉਂਦੀ ਹੈ, ਨਾਲ ਹੀ ਮੋੜੀ ਆਉਂਦੀ ਹੈ। 28,000 ਰੁਪਿਆ ਰੇਟ ਹੈ ਇਹਦਾ। ਨੰਬਰ ਵੀਡੀਓ ਦੇ ਉੱਤੇ ਲਾ ਦੂੰਗਾ ਮੈਂ, ਜਿਸ ਵੀਰ ਨੇ ਲੈਣੀ ਹੈ ਆਪਣੇ ਨੰਬਰ ਤੇ ਕਨੈਕਟ ਕਰ ਸਕਦਾ ਹੈ। ਬੰਨ੍ਹ ਦੇ ਬਾਈ। ਆਹ ਦੂਸਰੀ ਕੱਟੀ ਆ ਦੋਸਤੋ, ਇਹਦੀ ਮਾਦਰ ਇੱਧਰ ਨਾਲ ਹੀ ਖੜੀ ਹੈ, ਜਿਹੜੀ ਗੱਭਣ ਹੈ ਇਸ ਟਾਈਮ 4-5 ਮਹੀਨਿਆਂ ਦੀ। ਇਹਦਾ ਮਿਲਕ ਰਿਕਾਰਡ ਹੈਗਾ ਛੇਵੇਂ ਸੂਏ 18 ਲੀਟਰ ਦਾ। ਜਿਸ ਵੀਰ ਨੇ ਇਹਦਾ ਮਿਲਕ ਦੇਖਣਾ ਵੀ ਹੋਵੇ, 5 ਮਹੀਨੇ ਪਏ ਨੇ ਸੂਣ 'ਚ, ਥੋੜੀ ਲੇਟ ਗੱਭਣ ਹੋਈ ਦੀ ਇਸ ਵਾਰ, ਉਹ ਆਪਾਂ ਚਵਾ ਵੀ ਦੇਵਾਂਗੇ। ਇਹ ਅਰਜਨ ਕੁੰਗੜ ਦੀ ਕੱਟੀ ਆ, ਸਿੰਗ ਇਹ ਵੀ ਮੋੜੀ ਆਉਂਦੀ ਆ ਨਾਲ ਹੀ। ਇਹਦੀ ਉਮਰ ਹੈਗੀ ਆ ਦੋਸਤੋ 17-18 ਮਹੀਨਿਆਂ ਦੀ ਏਜ ਹੈ। ਅਰਜਨ ਕੁੰਗੜ ਦੀ ਕਨਫਰਮ ਹੈ ਗਾਰੰਟੀ ਨਾਲ, DNA test ਕਰਾ ਸਕਦਾ ਜੇ ਕਿਸੇ ਵੀਰ ਨੂੰ ਕੋਈ ਸ਼ੱਕ ਹੈ। ਸਿੰਗ ਬਿਲਕੁਲ ਨਾਲ ਮੋੜੀ ਆਉਂਦੀ ਹੈ, ਮੂੰਹ ਮੱਥਾ ਦੇਖ ਸਕਦੇ ਹੋ, ਜੈਡ ਬਲੈਕ ਕੱਟੀ ਹੈ। ਤੇ ਥਣ ਹਵਾਨਾ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਥੋੜੀ ਜਿਹੀ ਪੂੰਛ ਚਿੱਟੀ ਹੈ, ਮਾਮੂਲੀ ਜੀ, ਸਿਰਫ 2-3 ਇੰਚ ਚਿੱਟੀ ਹੋਊਗੀ। ਥਣ ਹਵਾਨਾ ਦੇਖ ਸਕਦੇ ਹੋ ਦੋਸਤੋ, ਕੱਲਾ ਕੱਲਾ ਥਣ ਲੱਗਿਆ, ਦੂਰੀ ਤੇ ਥਣ ਲੱਗਿਆ। ਤੇ ਬਾਕੀ ਖੋਲ ਕੇ ਝੋਟੀ ਦਿਖਾ ਦਾਨੇ ਆ। ਬਾਰਿਸ਼ ਦੇ ਮੌਸਮ ਕਰਕੇ ਬਸ ਨਮਾਏ ਧਮਾਏ ਨਹੀਂ ਹੋਏ ਪਸ਼ੂ। ਖੋਲੀ ਬਾਈ, ਬਾਹਰ ਨੂੰ ਲੈ ਚੱਲ। ਇਹ ਬਰਾਦਰ ਆ ਆਪਣਾ, ਕੱਦ ਵਿੱਡ ਬਹੁਤ ਕਰੂਗੀ ਝੋਟੀ, ਬੇਲ ਬਹੁਤ ਹੈ। ਕੁੱਲ 17-18 ਮਹੀਨਿਆਂ ਦੀ ਉਮਰ ਹੈ ਹਜੇ। ਥੋੜਾ ਘਬਰਾ ਜਾਂਦੀਆਂ ਨੇ ਬਸ ਕੈਮਰੇ ਤੋਂ, ਕਦੇ ਆਈਆਂ ਨਹੀਂ ਕੈਮਰੇ ਮੂਹਰੇ। ਸਿੰਗ ਬਿਲਕੁਲ ਨਾਲ ਹੀ ਮੋੜੀ ਆਉਂਦੀ ਹੈ, ਕੁੰਡਾ ਸਿੰਗ ਕਰੂਗੀ। ਅਰਜਨ ਕੁੰਗੜ ਦੀ ਖੁਦ ਆਪ ਹੈ। ਚੱਲ ਬਾਈ, ਲੈ ਚੱਲ ਅੰਦਰ। ਇਹਦਾ ਰੇਟ ਹੈਗਾ ਦੋਸਤੋ 38,000 ਰੁਪਈਆ ਇਹਦਾ ਰੇਟ ਹੈ। ਬਾਕੀ ਸਕਰੀਨ ਤੇ ਮੈਂ ਨੰਬਰ ਲਾਉਂਗਾ ਆਪਣਾ, ਜਿਸ ਵੀਰ ਨੇ ਲੈਣੀ ਹੈ ਆਪਣੇ ਨਾਲ ਕਨੈਕਟ ਕਰ ਸਕਦਾ ਹੈ। ਇਹ ਦੋਵੇਂ ਕੱਟੀਆਂ ਫੋਰ ਸੇਲ ਨੇ। ਓਕੇ ਜੀ, ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਹੜੇ ਵੀਰਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ।